ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਿਤੇ ਕੋਈ ਨਵਾਂ ਘਰ ਬਣਦਾ ਹੈ, ਜਿਸ ਜਗ੍ਹਾ ਤੇ ਕੋਈ ਨਵੀਂ ਕਲੋਨੀ ਬਣਦੀ ਹੈ, ਕੋਈ ਨਵਾਂ ਬਿਜ਼ਨਸ ਸ਼ੁਰੂ ਹੁੰਦਾ ਹੈ, ਇਹ ਤਰੱਕੀ ਦੀ ਨਿਸ਼ਾਨੀ ਹੈ। ਔਰ ਪ੍ਰਦੀਪ ਹੋਰੀ ਔਰ ਇਹਨਾਂ ਦਾ ਗਰੁੱਪ, ਮੇਰਾ ਖਿਆਲ ਹੈ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਲੱਗਿਆ ਹੈ। ਜਿਸ ਤਰੱਕੀ ਨੂੰ ਲੋਚਦਿਆਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਔਰ ਇਹ ਸਰਕਾਰ ਬਣਾਈ ਸੀ, ਇਹ ਤਰੱਕੀ ਦੀ ਨਿਸ਼ਾਨੀ ਹੈ। ਔਰ ਖਾਸ ਕਰਕੇ ਜਦੋਂ ਰੀਅਲ ਅਸਟੇਟ ਦਾ ਕੰਮ ਚੱਲਦਾ ਤਾਂ 300 ਤਰ੍ਹਾਂ ਦੇ ਬਿਜ਼ਨਸ ਚੱਲਦੇ ਆ। ਸਭ ਤੋਂ ਵੱਡਾ ਸਮਾਜ ਦੇ ਵਿੱਚ ਪੋਜ਼ਿਟਿਵ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਗੁਰੂ, ਵਾਹਿਗੁਰੂ, ਵਾਹਿਗੁਰੂ। ਗੋਪਾਲ ਤੇਰਾ, ਜੋ ਜਨ ਤੁਮਰੀ ਭਗਤ ਕਰੰਤੇ।
ਸਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ, ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ, ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ, ਇਹ ਲਾਸਾਨੀ ਹੈ। ਬਹੁਤ ਵੱਡੇ ਵੱਡੇ ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਮਾਨ ਸਰਕਾਰ ਕਰਵਾ ਰਹੀ ਹੈ। ਸੋ ਇੱਕ ਬੜੀ ਲੋੜ ਸੀ ਇੱਥੇ ਇੱਕ ਕਮਰਸ਼ੀਅਲ ਕੰਪਲੈਕਸ ਦੀ। ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ, ਇੱਕ ਲੋਕਾਂ ਦਾ ਫਾਇਦਾ ਹੋਏਗਾ ਇੱਥੇ। ਸੋ ਬਹੁਤ ਬਹੁਤ ਵਧਾਈ।
ਸੰਧਵਾਂ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਵਾਪਸ ਲਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਉੱਪਰ?
ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਤਾਕਤ ਹੈ। ਪੰਜਾਬ ਸਰਕਾਰ, ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ। ਜਿੰਨੇ ਵੀ ਕੰਮ ਕੀਤੇ, 52,000 ਨੌਕਰੀਆਂ ਦਿੱਤੀਆਂ। ਲੋਕਾਂ ਦੀ ਮੰਗ ਸੀ ਬਿਨਾਂ ਸਿਫਾਰੇ ਬਿਨਾਂ ਪੈਸੇ ਤੋਂ ਹੋਣ, ਦਿੱਤੀਆਂ ਨਾ। ਪਾਣੀ ਪੰਜਾਬ ਦਾ ਹੋਰਾਂ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ, ਕੁਰਬਾਨੀ ਦੇ ਦਿਆਂਗੇ, ਦੇਈ ਜਾਂਦੇ ਸਾਰਾ ਹੀ। ਉਹ ਸਾਰਾ ਪਾਣੀ ਹੁਣ ਟੇਲਾਂ ਤੇ ਪਹੁੰਚਾਇਆ। ਜਿੱਥੇ 20 20 25 25 ਸਾਲ ਕੱਸੀਆਂ ਬੰਦ ਪਈਆਂ ਸੀ, ਉਹ ਪਾਣੀ ਪਹੁੰਚਾਇਆ। ਨਿਰਵਿਘਨ ਬਿਜਲੀ ਦਿੱਤੀ, ਕਰਪਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਨੇ ਸੋਹਣੇ ਐਮਐਲਏ ਦਿੱਤੇ, ਇਹਦੇ ਵਧੀਆ ਕਾਬਲ ਹੈ ਜੀ। ਸੋ ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਇੱਛਾ ਅਨੁਸਾਰ ਕੰਮ ਹੁੰਦੇ ਆ।
ਵਿਰੋਧੀ ਕਿਉਂ ਇਸ ਦੇ ਉੱਪਰ ਸਿਆਸਤ ਕਰ ਰਹੇ ਨੇ ਫਿਰ?
ਤੇ ਫਿਰ ਵਿਰੋਧੀ ਕਿਹੜਾ ਹੋਇਆ ਜਿਹਨੇ ਸਿਆਸਤ ਨਾ ਕੀਤੀ?
ਸਰ, ਇੱਕ ਸਵਾਲ ਹੈ ਜੀ, ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ, ਉਹਨਾਂ ਨੇ ਅੱਜ ਹੀ ਆਰਟੀਆਈ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਹੈ ਕਿ ਜਿਹੜੀ ਗਲਾਡਾ ਦੀ ਜ਼ਮੀਨ ਆ, ਉਹਦੇ ਤੇ ਆਮ ਆਦਮੀ ਪਾਰਟੀ 20,000 ਕਰੋੜ ਦਾ ਲੋਨ ਲੈ ਰਹੀ ਹੈ, ਵੀ ਉਹਦੇ 'ਚ ਸ਼ਗਨ ਸਕੀਮ ਵੰਡੀ ਜਾਊਗੀ ਜਾਂ ਇਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ, ਉਹਦੇ ਤੇ ਕੀ ਜਵਾਬ ਹੋਊਗਾ ਜੀ?
ਦੇਖੋ, ਇਹਦੇ ਬਾਰੇ ਜਾਂ ਤਾਂ ਸੰਬੰਧਿਤ ਮਹਿਕਮਾ ਕੋਈ ਜਵਾਬ ਦੇ ਸਕਦਾ ਜਾਂ ਸੰਬੰਧਿਤ ਮਿਨਿਸਟਰ ਜਵਾਬ ਦੇ ਸਕਦਾ। ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ।
ਸੰਧਵਾਂ ਸਾਹਿਬ, ਇਹ ਨਸ਼ਿਆਂ ਦੇ ਉੱਪਰ ਚਲਾਈ ਸੀ ਮੁਹਿੰਮ ਤੇ ਲੱਗ ਰਿਹਾ ਕਿ ਹੁਣ ਨੱਥ ਪੈ ਚੁੱਕੀ ਹੈ ਪੂਰਨ ਤਰ੍ਹਾਂ?
ਇਹ ਤੁਸੀਂ ਦੱਸੋ, ਪਈ ਹੈ ਨਾ?
ਸਾਡੇ ਵੱਲੋਂ ਤਾਂ ਓਕੇ।
ਓਕੇ ਹੈ ਨਾ? ਹਾਂ, ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ, ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ਧੱਕਾ ਸੀ ਜਿਹੜਾ ਨਸ਼ਾ ਇੱਥੇ ਸ਼ਰੇਆਮ ਵਿਕਾਉਂਦੀਆਂ ਸੀ ਪਹਿਲਾਂ ਸਰਕਾਰਾਂ। ਪੰਜਾਬ ਸਰਕਾਰ ਨੇ, ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੌਫ ਤਾਂ ਪੈਦਾ ਕੀਤਾ ਨਸ਼ਾ ਵੇਚਣ ਵਾਲਿਆਂ ਦੇ ਮਨਾਂ ਦੇ ਵਿੱਚ, ਫੜ ਕੇ ਅੰਦਰ ਤਾਂ ਦਿੱਤੇ, ਥਾਪੀਆਂ ਮਾਰਦੇ ਫਿਰਦੇ ਸੀ। ਸੋ ਇਹਦੀ ਬਹੁਤ ਵੱਡੀ, ਜਿਵੇਂ ਤੁਸੀਂ ਦੱਸਿਆ ਕਿ ਇਹ ਇਫੈਕਟਿਵ ਮੁਹਿੰਮ ਹੈ ਜੀ।
ਪਰ ਸਰ, ਨਸ਼ੇ ਦੇ ਵਿੱਚ ਜਿੱਥੇ ਆਪਾਂ ਅੱਜ ਖੜੇ ਹਾਂ।